ਲੋਕਾਂ ਨੇ ਵੋਟ ਪਾਉਣੀ ਹੈ ਚੰਗੇ ਉਮੀਦਵਾਰ ਨੂੰ, ਕਿਰਦਾਰ ਵਾਲੇ ਉਮੀਦਵਾਰ ਨੂੰ।
ਹੂੰ
ਲੋਕਾਂ ਨੇ ਮਤਦਾਨ ਕਰਨਾ ਉਸ ਬੰਦੇ ਲਈ ਜਿਹੜਾ ਉਹਨਾਂ ਦੇ ਅਪਰੋਚ ਵਿੱਚ ਹੋਵੇ। ਮੁੱਖ ਤੌਰ ਤੇ ਆਮ ਦਫ਼ਤਰਾਂ ਵਿੱਚ ਆਮ ਬੰਦੇ ਦੀ ਪੁੱਛ ਪ੍ਰਤੀਤ ਸ਼ੁਰੂ ਹੋ ਗਈ।
ਹੂੰ
ਉਹ ਸਿਫਾਰਿਸ਼ ਵਾਲਾ ਸਿਸਟਮ, ਵੱਡੇ ਵੱਡੇ ਪਰਿਵਾਰਾਂ ਦਾ ਸਿਆਸਤ 'ਚ ਦਬਦਬਾ, ਉਹ ਇਸ ਆਮ ਆਦਮੀ ਪਾਰਟੀ ਨੇ ਖਤਮ ਕਰ ਦਿੱਤਾ।
ਹੂੰ
ਦੇਖੋ, ਚੰਨੀ ਸਾਹਿਬ ਦੀ ਸਰਕਾਰ 'ਚ ਇਹਨਾਂ ਨੇ ਵੱਡੇ ਵੱਡੇ ਬੋਰਡ ਲਾਤੇ, ਸਾਰੇ ਸ਼ਹਿਰ ਭਰ ਦਿੱਤੇ ਵੀ ਛੱਤੀ ਹਜ਼ਾਰ ਕੱਚੇ ਮੁਲਾਜ਼ਮ ਪੱਕੇ ਕਰਤੇ।
ਹੂੰ ਹੂੰ
ਤਿੰਨ ਮਹੀਨੇ 'ਚ ਇਹਨਾਂ ਨੇ ਕੋਈ ਦਫ਼ਤਰੀ ਆਰਡਰ ਨਹੀਂ ਕੀਤਾ, ਕੋਈ ਪ੍ਰਬੰਧ ਨਹੀਂ ਕੀਤਾ।
ਹੂੰ
ਜੇ ਚਾਹੁੰਦੇ ਤਾਂ ਇਹ ਚੀਫ ਮਿਨਿਸਟਰ ਦੇ ਕਾਰਿਆਲਿਆ ਵਿੱਚ ਬੈਠ ਕੇ ਉਹ ਉਹਨੂੰ ਨੇਪਰੇ ਚਾੜ ਸਕਦੇ ਸੀ, ਨਹੀਂ ਕੀਤਾ।
ਹੂੰ ਹੂੰ
ਜਿੰਨੇ ਵੀ ਬਿਜਲੀ ਦਾ ਤਾਂ ਮੰਨਦੇ ਆ ਸਾਰੇ।
ਹੂੰ
ਹੁਣ ਕੀ ਕਰਦੇ ਰਹੇ ਇਹ? ਕਾਰਿਆਲਿਆ ਵਿੱਚ ਬੈਠ ਬੈਠ ਕੇ ਕੰਮ ਕਰਨ ਦੀ ਬਜਾਏ ਇਹਨਾਂ ਨੇ ਬਾਹਰ ਜਾ ਕੇ ਨੌਟੰਕੀ ਕਰਨੀ ਸ਼ੁਰੂ ਕਰ ਦਿੱਤੀ।
ਹੂੰ
ਕਿਤੇ ਭੰਗੜੇ ਪਾਉਣੇ ਸ਼ੁਰੂ ਕਰ ਦਿੱਤੇ, ਕਿਤੇ ਕਿਤੇ ਜਾ ਕੇ ਗੁੜ ਕੱਢਣ ਦੇ ਡਰਾਮੇ ਕਰਨ ਲੱਗ ਗਏ, ਕਿਤੇ ਬੱਕਰੀਆਂ ਚੋਣ ਦੇ ਡਰਾਮੇ ਕਰਨ ਲੱਗ ਗਏ।
ਹੂੰ ਹੂੰ ਹੂੰ
ਜੇ ਕੇਂਦਰ ਦੀਆਂ ਫਾਈਨੈਂਸ਼ੀਅਲ ਏਜੰਸੀਆਂ ਲੋਨ ਦੇ ਰਹੀਆਂ ਤਾਂ ਉਹ ਸ਼ਰਤਾਂ ਪੂਰੀਆਂ ਕਰਕੇ ਦੇ ਰਹੀਆਂ, ਕੋਈ ਮੋਦੀ ਸਾਹਿਬ ਦੀ ਸਿਫਾਰਿਸ਼ ਤੇ ਥੋੜੀ ਦੇ ਰਹੀਆਂ।
ਹੂੰ
ਕੋਈ ਬਗਾਨੇ ਨੂੰ ਤਾਂ ਜਾਣਨ ਨੂੰ ਟਾਈਮ ਲੱਗ ਜਾਂਦਾ, ਪਰ ਕੁੜਮ ਦਾ ਕੁੜਮ ਨੂੰ ਪਤਾ ਹੁੰਦਾ।
ਹੂੰ
ਸੋ ਕੇਪੀ ਸਾਹਿਬ ਜੇ ਉਹਨਾਂ ਦੇ ਖਿਲਾਫ ਇਲੈਕਸ਼ਨ ਲੜ ਰਹੇ ਆ, ਉਹਨਾਂ ਨੇ ਐਡਾ ਵੱਡਾ ਫੈਸਲਾ ਕੀਤਾ, ਪਾਰਟੀ ਛੱਡ ਕੇ ਉਹਨਾਂ ਦੇ ਖਿਲਾਫ ਚੋਣ ਲੜੀ ਜਾ ਰਹੀ ਆ, ਇਹਦਾ ਮਤਲਬ ਅੰਦਰੋਂ ਅੰਦਰ ਹੀ ਇੱਕ ਬਹੁਤ ਵੱਡੀ ਜੰਗ ਹੈ ਉਹਨਾਂ ਦੀ।
ਹੂੰ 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 ਦੱਸੋ ਨੇਤਾ ਜੀ ਦੇ ਵਿੱਚ ਅੱਜ ਜਲੰਧਰ ਅਸੀਂ ਘੁੰਮ ਰਹੇ ਹਾਂ ਔਰ ਜਲੰਧਰ ਦੇ ਵਿੱਚ ਲਗਾਤਾਰ ਜਿੰਨੇ ਵੀ ਕੈਂਡੀਡੇਟਸ ਨੇ, ਅਸੀਂ ਸਾਰਿਆਂ ਨਾਲ ਤੁਹਾਡੀ ਮੁਲਾਕਾਤ ਕਰਾ ਰਹੇ ਹਾਂ। ਔਰ ਅੱਜ ਸੱਤਾਧਾਰੀ ਧਿਰ, ਜੋ Punjab ਦੀ ਸੱਤਾਧਾਰੀ ਧਿਰ ਹੈ, ਉਸ ਦੇ ਕੈਂਡੀਡੇਟ ਯਾਨੀ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਪਵਨ ਕੁਮਾਰ ਟੀਨੂੰ ਸਾਡੇ ਨਾਲ ਮੌਜੂਦ ਨੇ। ਜ਼ਰੂਰ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਪਵਨ ਕੁਮਾਰ ਟੀਨੂੰ ਜਿਹੜੇ ਨੇ ਉਹ ਮੁੱਦਿਆਂ ਨੂੰ ਕਿੱਦਾਂ ਦੇਖ ਰਹੇ ਨੇ। ਸੋ ਸਤਿ ਸ਼੍ਰੀ ਅਕਾਲ ਟੀਨੂੰ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, thank you ਜੀ।
ਟੀਨੂੰ ਸਾਹਿਬ, ਹੌਟ ਸੀਟ ਬਣ ਚੁੱਕੀ ਹੈ ਜਲੰਧਰ, ਖਾਸ ਕਰਕੇ ਉਸ ਵਕਤ ਜਦੋਂ ਤੁਹਾਡੀ ਹੀ ਪਾਰਟੀ ਦੇ ਇੱਕ ਉਮੀਦਵਾਰ, ਜਿਨ੍ਹਾਂ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ ਸੀਗਾ, ਜਿਨ੍ਹਾਂ ਜਗ੍ਹਾ ਤੁਹਾਨੂੰ ਉਮੀਦਵਾਰ ਐਲਾਨਿਆ ਗਿਆ, ਉਹ ਪਾਰਟੀ ਛੱਡ ਕੇ ਭਾਜਪਾ ਚੱਲ ਗਏ। ਉਸ ਤੋਂ ਬਾਅਦ ਨੰਬਰ ਤੁਹਾਡਾ ਲੱਗ ਗਿਆ ਕਿ ਤੁਸੀਂ ਹੁਣ ਇੱਥੋਂ ਚੋਣਾਂ ਲੜੋਗੇ। ਕਿੱਦਾਂ ਦੇਖਦੇ ਹੋ ਇਸ ਪੂਰੇ ਰਾਜਨੀਤਿਕ ਸਮੀਕਰਨ ਨੂੰ, ਕਿਉਂਕਿ ਇਸੇ ਚੀਜ਼ ਨੇ ਸ਼ਾਇਦ ਹਰ ਕਿਸੇ ਦੀ ਨਜ਼ਰ ਜਲੰਧਰ ਸੀਟ ਦੇ ਉੱਤੇ ਬਣਾਈ ਹੋਈ ਹੈ ਇਸ ਵਕਤ?
ਦੇਖੋ, ਕੋਈ ਕਿੱਧਰੋਂ ਕਿੱਧਰ ਜਾਂਦਾ, ਇਹ ਕੋਈ ਗੈਰ ਕਾਨੂੰਨੀ ਨਹੀਂ।
ਹੂੰ ਬਿਲਕੁਲ।
ਲੋਕਾਂ ਨੇ ਵੋਟ ਪਾਉਣੀ ਹੈ ਕੰਮ ਨੂੰ, ਲੋਕਾਂ ਨੇ ਵੋਟ ਪਾਉਣੀ ਹੈ ਚੰਗੇ ਉਮੀਦਵਾਰ ਨੂੰ, ਕਿਰਦਾਰ ਵਾਲੇ ਉਮੀਦਵਾਰ ਨੂੰ।
ਹੂੰ ਹੂੰ
ਲੋਕਾਂ ਨੇ ਮਤਦਾਨ ਕਰਨਾ ਉਸ ਬੰਦੇ ਲਈ ਜਿਹੜਾ ਉਹਨਾਂ ਦੇ ਅਪਰੋਚ ਵਿੱਚ ਹੋਵੇ, ਅਪਰੋਚੇਬਲ ਹੋਵੇ।
ਹੂੰ ਹੂੰ
ਮੇਰਾ ਪਿਛਲੇ ਪੱਚੀ ਸਾਲ ਤੋਂ ਮੇਰਾ ਜਿਹੜਾ ਰਾਜਨੀਤਿਕ ਜੀਵਨ ਹੈ, ਉਹ ਆਮ ਲੋਕਾਂ ਵਿੱਚ ਵਿਚਰਨ ਵਾਲਾ ਹੈ।
ਹੂੰ ਹੂੰ
ਮੈਂ ਇਮਾਨਦਾਰੀ ਨਾਲ ਬਿਨਾਂ ਕਿਸੇ ਡਰ ਤੋਂ, ਬਿਨਾਂ ਨਸ਼ਿਆਂ ਨੂੰ ਪ੍ਰਮੋਟ ਕਰਨ ਤੋਂ ਰਾਜਨੀਤੀ ਕੀਤੀ ਹੈ।
ਹੂੰ।
ਮੈਂ ਤਾਂ ਉਹਦੇ ਬੇਸ ਤੇ ਐਮਪੀ ਦਾ ਇਲੈਕਸ਼ਨ ਲੜ ਰਿਹਾ।
ਹੂੰ।
ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਮੈਂ ਇਹ ਸੋਚਿਆ, ਜਾਂ ਮੇਰੇ ਦਿਮਾਗ ਵਿੱਚ ਪਹਿਲਾਂ ਵੀ ਇਹ ਗੱਲ ਆਈ ਕਿ ਜਿਹੜੀਆਂ ਆਮ ਆਦਮੀ ਦੀਆਂ ਜ਼ਰੂਰਤਾਂ ਆ ਇਨਸਾਨ ਦੀਆਂ, ਉਹ ਇਸ ਪਾਰਟੀ ਨੇ ਪੂਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ।
ਹੂੰ। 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 ਹੂੰ।
ਕਦੀ ਸਰਕਾਰਾਂ ਕਹਿੰਦੀਆਂ ਹੁੰਦੀਆਂ ਸੀ ਖਜ਼ਾਨਾ ਖਾਲੀ ਹੈ, ਖਜ਼ਾਨਾ ਬੰਦ ਹੈ, ਪਰ ਦੇਖੋ ਨੱਬੇ ਪਰਸੈਂਟ Punjab 'ਚ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਹੋ ਗਏ।
ਹੂੰ। ਹੂੰ। ਹੂੰ।
ਬਹੁਤ ਸਾਰੀਆਂ ਸਹੂਲਤਾਂ ਕਿਸਾਨਾਂ ਨੂੰ, ਬਿਜਲੀ ਦੀ ਸਹੂਲਤ ਕਿਸਾਨਾਂ ਨੂੰ ਐਤਕੀ ਪਿਛਲੇ ਦੋ ਸੀਜ਼ਨ ਇੱਕ ਲੀਟਰ ਵੀ ਤੇਲ ਨਹੀਂ, ਡੀਜ਼ਲ ਨਹੀਂ ਵਰਤਣਾ ਪਿਆ।
ਹੂੰ।
ਚਾਲੀ ਚਾਲੀ ਬਤਾਲੀ ਹਜ਼ਾਰ ਨੌਕਰੀ ਵੀ ਸਰਕਾਰੀ ਮਿਲ ਗਈ।
ਹੂੰ।
ਮੁੱਖ ਤੌਰ ਤੇ ਆਮ ਦਫ਼ਤਰਾਂ ਵਿੱਚ ਆਮ ਬੰਦੇ ਦੀ ਪੁੱਛ ਪੜਤੀਤ ਸ਼ੁਰੂ ਹੋ ਗਈ।
ਹੂੰ।
ਉਹ ਸਿਫਾਰਿਸ਼ ਵਾਲਾ ਸਿਸਟਮ, ਵੱਡੇ ਵੱਡੇ ਪਰਿਵਾਰਾਂ ਦਾ ਸਿਆਸਤ 'ਚ ਦਬਦਬਾ, ਉਹ ਇਸ ਆਮ ਆਦਮੀ ਪਾਰਟੀ ਨੇ ਖਤਮ ਕਰਤਾ।
ਹੂੰ। ਹੂੰ।
ਇਸ ਕਰਕੇ ਮੈਨੂੰ ਇਹਨਾਂ ਨੇ ਪ੍ਰਭਾਵਿਤ ਕੀਤਾ ਇਸ ਚੀਜ਼ ਨੇ, ਕਿਉਂਕਿ ਅਸੀਂ ਦੋ ਹਜ਼ਾਰ ਬਾਈ ਚ ਮੈਂ ਵੀ ਇਲੈਕਸ਼ਨ ਲੜਿਆ, ਉਦੋਂ ਅਸੀਂ ਵੀ ਸੋਚਦੇ ਸੀ ਵੀ ਆਮ ਆਦਮੀ ਪਾਰਟੀ ਜੀ ਸੋਸ਼ਲ ਮੀਡੀਆ ਤੇ ਆ, ਇਹ ਤਾਂ ਪਾਣੀ ਦਾ ਬੁਲਬੁਲਾ ਆ, ਖਤਮ ਹੋ ਜਾਏਗੀ, ਪਰ ਨਹੀਂ, ਜਿਹੜੀ ਨਵੀਂ ਜਨਰੇਸ਼ਨ ਹੈ ਉਹ ਸਾਰੀ ਆਮ ਆਦਮੀ ਪਾਰਟੀ ਨਾਲ ਜੁੜ ਗਈ ਹੈ।
ਹੂੰ।
ਲੋਕ ਕਰਪਸ਼ਨ ਤੋਂ ਬੜੇ ਪਰੇਸ਼ਾਨ ਆ।
ਹੂੰ।
ਲੋਕ ਚਾਹੁੰਦੇ ਆ ਵੀ ਲੀਡਰ ਆਮ ਹੋਣ, ਜਿਹੜੇ ਆਮ ਵਿਚਰਨ ਲੋਕਾਂ 'ਚ।
ਹੂੰ।
ਉਹ ਜਿਹੜਾ ਵੀਆਈਪੀ ਵੱਡੇ ਵੱਡੇ ਪਰਿਵਾਰਾਂ ਦੇ ਬੰਦੇ ਸੱਤਾ ਤੇ ਕਬਜ਼ਾ ਕਰਕੇ ਬਹਿ ਜਾਂਦੇ ਆ ਤੇ ਮੁੜ ਕੇ ਉਹਨਾਂ ਨੂੰ ਮਿਲਣਾ ਵੀ ਬੜਾ ਔਖਾ ਹੋ ਜਾਂਦਾ, ਧੱਕੇ ਖਾਣੇ ਪੈਂਦੇ ਆ।
ਹੂੰ। ਹੂੰ।
ਉਹ ਆਮ ਆਦਮੀ ਦੀ ਲਹਿਰ ਨੇ ਖਤਮ ਕਰਤੇ।
ਹੂੰ। ਪਰ ਟੀਟੂ ਸਾਹਿਬ, ਇੱਥੇ ਅੱਜ ਅਸੀਂ ਸਾਬਕਾ ਮੁੱਖ ਮੰਤਰੀ, ਜੋ ਕਿ ਤੁਹਾਡੇ ਇਸ ਵਕਤ ਕੰਪੀਟੀਟਰ ਵੀ ਨੇ, ਤੁਹਾਡੇ ਮੁਕਾਬਲੇ ਦੇ ਵਿੱਚ ਖੜੇ ਨੇ, ਚਰਨਜੀਤ ਸਿੰਘ ਚੰਨੀ, ਅੱਜ ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ। ਸਿੱਧੇ ਤੌਰ ਦੇ ਉੱਤੇ ਕਹਿੰਦੇ ਹੋਏ ਦੋਸ਼ ਲਾਉਂਦੇ ਨਜ਼ਰ ਆਏ, ਕਹਿੰਦੇ ਕਿ ਜਿਹੜੀ ਛੱਤੀ ਹਜ਼ਾਰ ਨੌਕਰੀ ਮੈਂ ਆਪਣੇ ਸਮੇਂ ਤੇ ਦੇ ਕੇ ਗਿਆ ਸੀਗਾ, ਉਹੀ ਨੌਕਰੀ ਆਮ ਆਦਮੀ ਪਾਰਟੀ ਨੇ ਜਿਹੜੀ ਹੈ ਅਪਾਇੰਟਮੈਂਟ ਲੈਟਰ ਵੰਡੇ। ਕਹਿੰਦੇ ਉਸ ਵੇਲੇ ਜਾਬਤਾ ਲੱਗ ਗਿਆ ਸੀਗਾ, ਮੈਂ ਅਪਾਇੰਟਮੈਂਟ ਲੈਟਰ ਵੰਡ ਨਹੀਂ ਪਾਇਆ। ਦੂਜਾ ਕਹਿੰਦੇ ਕਹਿੰਦੇ ਕਿ ਜੇਕਰ ਬਿਜਲੀ ਫ੍ਰੀ ਦਿੱਤੀ ਆ, ਬਿਜਲੀ ਕਹਿੰਦੇ ਸਰਕਾਰ ਕੋ ਹੈ ਨਹੀਂ, ਤਨਖਾਹਾਂ ਦੇਣ ਲਈ ਸਰਕਾਰ ਕੋ ਪੈਸਾ ਹੈ ਨਹੀਂ, ਢਾਈ ਹਜ਼ਾਰ ਕਰੋੜ ਦਾ Punjab ਸਰਕਾਰ ਨੇ ਕਰਜ਼ਾ ਲੈ ਲਿਆ ਔਰ ਵਾਅਦੇ ਕਹਿੰਦੇ ਪੂਰੇ ਕਰਦੀ ਹੈ, ਪਰ ਵਾਅਦੇ ਕੋਈ ਪੂਰੇ ਕੀਤੇ ਨਹੀਂ। ਮਹਿਲਾਵਾਂ ਨੂੰ ਹਜ਼ਾਰ ਰੁਪਇਆ ਦੇਣ ਦਾ ਵਾਅਦਾ ਹਰ ਵਾਰੀ, ਹਰ ਜੇਕਰ ਗੱਲ ਕਰੀਏ ਤਾਂ ਕੋਈ ਵੀ ਅਗਰ ਚੋਣ ਇਨ ਦਾ ਮੀਨਵਾਈਲ ਆਏਗੀ, ਸ਼ਾਇਦ ਉਹ ਵਾਅਦੇ ਨੂੰ ਲੈ ਕੇ ਵਿਰੋਧੀ ਤੁਹਾਨੂੰ ਲਗਾਤਾਰ ਘੇਰਨਗੇ।
ਆਪਾਂ ਇੱਕ ਇੱਕ ਕਰਕੇ ਗੱਲ ਕਰਦੇ ਹਾਂ ਨਾ।
ਹੂੰ।
ਦੇਖੋ, ਚੰਨੀ ਸਾਹਿਬ ਦੀ ਸਰਕਾਰ 'ਚ ਇਹਨਾਂ ਨੇ ਵੱਡੇ ਵੱਡੇ ਬੋਰਡ ਲਾਤੇ, ਸਾਰੇ ਸ਼ਹਿਰ ਭਰ ਦਿੱਤੇ ਵੀ ਛੱਤੀ ਹਜ਼ਾਰ ਕੱਚੇ ਮੁਲਾਜ਼ਮ ਪੱਕੇ ਕਰਤੇ।
ਹੂੰ। ਹੂੰ।
ਤਿੰਨ ਮਹੀਨੇ 'ਚ ਇਹਨਾਂ ਨੇ ਕੋਈ ਦਫ਼ਤਰੀ ਆਰਡਰ ਨਹੀਂ ਕੀਤਾ, ਕੋਈ ਪ੍ਰਬੰਧ ਨਹੀਂ ਕੀਤਾ।
ਹੂੰ।
ਜੇ ਚਾਹੁੰਦੇ ਤਾਂ ਇਹ ਚੀਫ ਮਿਨਿਸਟਰ ਦੇ ਕਾਰਿਆਲਿਆ ਵਿੱਚ ਬੈਠ ਕੇ ਉਹ ਉਹਨੂੰ ਨੇਪਰੇ ਚਾੜ ਸਕਦੇ ਸੀ, ਨਹੀਂ ਕੀਤਾ।
ਹੂੰ। ਹੂੰ।
ਜਿੰਨੇ ਵੀ ਬਿਜਲੀ ਦਾ ਤਾਂ ਮੰਨਦੇ ਆ ਸਾਰੇ।
ਹੂੰ
ਹੁਣ ਕੀ ਕਰਦੇ ਰਹੇ ਇਹ? ਕਾਰਿਆਲੇ ਵਿੱਚ ਬੈਠ ਬੈਠ ਕੇ ਕੰਮ ਕਰਨ ਦੀ ਬਜਾਏ ਇਹਨਾਂ ਨੇ ਬਾਹਰ ਜਾ ਕੇ ਨੌਟੰਕੀ ਕਰਨੀ ਸ਼ੁਰੂ ਕਰਤੀ।
ਹੂੰ
ਕਿਤੇ ਭੰਗੜੇ ਪਾਉਣੇ ਸ਼ੁਰੂ ਕਰ ਦਿੱਤੇ, ਕਿਤੇ ਕਿਤੇ ਜਾ ਕੇ ਗੁੜ ਕੱਢਣ ਦੇ ਡਰਾਮੇ ਕਰਨ ਲੱਗ ਗਏ, ਕਿਤੇ ਬੱਕਰੀਆਂ ਚੋਣ ਦੇ ਡਰਾਮੇ ਕਰਨ ਲੱਗ ਗਏ, ਕਿਤੇ ਮੈਂ ਪਤੰਗ ਚੜਾ ਲੈਣਾ, ਮੈਂ ਮੰਜਾ ਬੁਣ ਲੈਣਾ, ਇਦਾਂ ਦੀਆਂ ਗੱਲਾਂ ਕਰਕੇ ਗਰੀਬ ਲੋਕਾਂ ਨੂੰ ਜਿੱਦਾਂ ਫਸਾਉਣ ਦੀ ਕੋਸ਼ਿਸ਼ ਕੀਤੀ।
ਹੂੰ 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 ਹੂੰ। ਸੀਫ ਤਾਂ ਕੱਲ ਵੀ ਲਾ ਰਹੇ ਸੀਗੇ, ਦੇਖੀ ਆਪਾਂ ਵੀਡੀਓ ਵੀ ਦੇਖੀ ਹੈ।
ਹਾਂ। ਤੇ ਉਹ ਇਸ ਕਰਕੇ ਚੀਫ ਮਿਨਿਸਟਰ ਦਾ ਕੰਮ ਬੜਾ ਜ਼ਿੰਮੇਵਾਰੀ ਵਾਲਾ ਕੰਮ ਹੁੰਦਾ ਹੈ।
ਹੂੰ ਹੂੰ
ਉਹਨਾਂ ਨੇ ਉਹ ਕੰਮ ਨਹੀਂ ਕੀਤਾ, ਸੜਕ ਤੇ ਜਾ ਕੇ ਡਰਾਮੇਬਾਜ਼ੀ ਕੀਤੀ।
ਹੂੰ
ਇਸ ਕਰਕੇ ਉਹ ਕੋਈ ਕੰਮ ਵੀ ਗਰਾਊਂਡ ਤੇ ਪਹੁੰਚਾ ਨਹੀਂ ਸਕੇ।
ਹੂੰ
ਜਿੱਥੇ ਤੱਕ ਰਹੀ ਕਰਜ਼ਿਆਂ ਦੀ ਗੱਲ, ਕਰਜ਼ੇ ਤਾਂ ਸਾਰੀਆਂ ਸਰਕਾਰਾਂ ਲੈਂਦੀਆਂ, ਕੌਣ ਨਹੀਂ ਲੈਂਦਾ ਕਰਜ਼ਾ?
ਹੂੰ ਹੂੰ। ਹੂੰ
ਗੱਲ ਆਮ ਬੰਦੇ ਨੂੰ ਕਰਜ਼ੇ ਨਾਲ ਲੈਣਾ ਦੇਣਾ ਨਹੀਂ।
ਹੂੰ
ਆਮ ਬੰਦਾ ਕਹਿੰਦਾ, ਯਾਰ ਮੇਰਾ ਸੱਤ ਅੱਠ ਹਜ਼ਾਰ ਦਾ ਬਿਜਲੀ ਦਾ ਬਿੱਲ ਮੈਨੂੰ ਮਾਫ ਹੋ ਗਿਆ, ਜ਼ੀਰੋ ਹੋ ਗਿਆ।
ਹੂੰ
ਵੱਧਦੀ ਮਹਿੰਗਾਈ 'ਚ ਇਹ ਤਾਂ ਸਰਕਾਰ ਨੇ ਰਾਹਤ ਤਾਂ ਦਿੱਤੀ ਹੈ।
ਹੂੰ
ਕਰਜ਼ਾ ਤਾਂ ਸਰਕਾਰ ਨੇ ਲਿਆ, ਸਰਕਾਰ ਨੇ ਮੋੜਨਾ, ਕਿਸੇ ਆਮ ਆਮ ਵੋਟਰ ਨੇ ਤਾਂ ਮੋੜਨਾ ਨਹੀਂ।
ਹੂੰ ਤੇ ਪੈਸਾ ਤਾਂ ਉਹ ਟੈਕਸਸ ਦਾ ਜਿਹੜਾ ਆਏਗਾ ਜਾਂ ਪੈਸਾ ਜਿੱਥੋਂ ਵੀ ਆਏਗਾ, ਉਹ ਤਾਂ ਆਮ ਇਨਸਾਨ ਤੇ ਹੀ ਬੋਝ ਪਏਗਾ ਨਾ।
ਇਹ
ਟੈਕਸਸ ਜੇ ਸਰਕਾਰ ਪੈਸਾ ਨਹੀਂ ਸਮੇਂ ਸਿਰ ਵਾਪਸ ਕਰ ਪਾਏਗੀ, ਸ਼ਾਇਦ ਟੈਕਸਸ ਵੀ ਉਹਨੇ ਵਧਾਣੇ ਪੈ ਸਕਦੇ ਨੇ।
ਦੇਖੋ, ਜਿਹੜਾ ਮਾੜਾ ਕਰਜ਼ਦਾਰ ਹੁੰਦਾ ਹੈ, ਉਹਨੂੰ ਕੋਈ ਵੀ ਬੈਂਕ ਕਰਜ਼ ਨਹੀਂ ਦਿੰਦੀ।
ਹੂੰ ਹੂੰ
ਕਰਜ਼ਾ ਮਿਲਦਾ ਤੁਹਾਡੀ ਗ੍ਰੋਸ ਡੋਮੈਸਟਿਕ ਪ੍ਰੋਡਕਟ ਦੇ ਉੱਤੇ, ਆਮਦਨੀ ਦੇ ਉੱਤੇ।
ਜੀ ਹੂੰ
ਜਿੰਨਾ ਤੁਹਾਡਾ ਉਹਦਾ ਮੇਰਾ ਖਿਆਲ ਸਤਾਰਾਂ ਪਰਸੈਂਟ ਕਿ ਅਠਾਰਾਂ ਪਰਸੈਂਟ ਤੁਸੀਂ ਹੀ ਆਪਣੀ G S D P ਦਾ ਲੈ ਸਕਦੇ ਹੋ।
ਹੂੰ
ਉਸ ਤੋਂ ਬਾਅਦ ਦੇਣਾ ਹੀ ਨਹੀਂ, ਕੋਈ ਸਿਫਾਰਿਸ਼ ਥੋੜੀ ਆ ਇਹ ਤਾਂ।
ਹੂੰ।
ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਕੱਲੀ Punjab 'ਚ ਆ।
ਹੂੰ
ਜੇ ਕੇਂਦਰ ਦੀਆਂ ਫਾਈਨੈਂਸ਼ੀਅਲ ਏਜੰਸੀਆਂ ਲੋਨ ਦੇ ਰਹੀਆਂ, ਤਾਂ ਉਹ ਸ਼ਰਤਾਂ ਪੂਰੀਆਂ ਕਰਕੇ ਦੇ ਰਹੀਆਂ, ਕੋਈ ਮੋਦੀ ਸਾਹਿਬ ਦੀ ਸਿਫਾਰਿਸ਼ ਤੇ ਥੋੜੀ ਦੇ ਰਹੀਆਂ।
ਹੂੰ ਹੂੰ
ਉਹ ਤਾਂ ਤੁਸੀਂ ਕਰਜ਼ਾ ਲੈਣਾ ਹੋਵੇ, ਮੈਂ ਕਰਜ਼ਾ ਲੈਣਾ ਹੋਵੇ, ਮੈਨੂੰ ਸਾਰੀਆਂ ਉਹਦੀਆਂ ਜਿਹੜੀਆਂ ਰਿਕੁਆਇਰਮੈਂਟਸ ਆ ਪੂਰੀਆਂ ਕਰਨੀਆਂ ਪੈਂਦੀਆਂ।
ਹੂੰ। ਬਿਲਕੁਲ।
ਸੋ ਕਰਜ਼ਾ ਪੂਰੀ ਦੁਨੀਆ ਦਾ ਅੱਗੇ ਵਧਣ ਦਾ ਇੱਕ ਸਾਧਨ ਆ, ਲੋਨ।
ਹੂੰ
ਬਿਜ਼ਨਸ ਵਾਲੇ ਲੈਂਦੇ ਆ ਸਾਰੇ। ਉਹਨੂੰ ਤੁਸੀਂ ਵਰਤਦੇ ਕਿੱਥੇ ਆ, ਇਹ ਮੁੱਖ ਗੱਲ ਹੈ। ਹੁਣ ਦੇਖੋ, ਐਜੂਕੇਸ਼ਨ ਤੇ ਪੈਸਾ ਲਾਇਆ ਜਾ ਰਿਹਾ, ਸਕੂਲ ਆਫ ਐਮੀਨੈਂਸ ਬਣ ਰਹੇ ਆ, ਲੋਕਾਂ ਦੀ ਹੈਲਥ ਵਾਸਤੇ ਲਾਇਆ ਜਾ ਰਿਹਾ ਤਾਂ ਕਿ ਲੋਕਾਂ ਦੀ ਹੈਲਥ ਨੂੰ ਠੀਕ ਕੀਤਾ ਜਾ ਸਕੇ, ਦਵਾਈਆਂ ਦਿੱਤੀਆਂ ਜਾ ਰਹੀਆਂ।
ਹੂੰ ਹੂੰ ਸੋ ਪਰ ਪਰ ਇਹਦੇ ਵਿੱਚ ਟੀਨੂੰ ਸਾਹਿਬ, ਸਭ ਤੋਂ ਵੱਡੀ ਗੱਲ ਦੇਖਣ ਵਾਲੀ ਇਹ ਹੈ ਨਾ, ਅੱਜ ਅਸੀਂ ਚੰਨੀ ਸਾਹਿਬ ਨਾਲ ਵੀ ਗੱਲਬਾਤ ਕੀਤੀ। ਚੰਨੀ ਸਾਹਿਬ ਕਹਿ ਰਹੇ ਨੇ, ਸਿੱਧੇ ਦੋਸ਼ ਲਾਉਂਦੇ, ਕਹਿੰਦੇ ਕਿ ਵਾਅਦੇ ਜਿਹੜੇ ਪਾਰਟੀ ਵੱਲੋਂ ਕੀਤੇ ਗਏ ਸੀਗੇ, ਉਹ ਵਾਅਦੇ ਪੂਰੇ ਨਹੀਂ ਕੀਤੇ ਗਏ। ਕਹਿ ਰਹੇ ਨੇ ਕਿ ਚੋਣਾਂ ਦਾ ਸਮਾਂ ਚੱਲ ਰਿਹਾ, ਢਾਈ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਉਹ ਸਰਕਾਰ ਵੱਲੋਂ ਚੁੱਕ ਲਿਆ ਗਿਆ। ਸਿੱਧੇ ਤੌਰ ਦੇ ਉੱਤੇ ਇੱਕ ਵੱਡੀ ਗੱਲ ਅਜੇ ਵੀ ਕਹਿ ਕੇ ਕਹਿੰਦੇ ਕਿ ਜਿਹੜੀ ਛੱਤੀ ਹਜ਼ਾਰ ਨੌਕਰੀਆਂ ਮੈਂ ਦਿੱਤੀਆਂ ਸੀਗੀਆਂ, ਉਸੇ ਨੌਕਰੀਆਂ ਦੇ ਕਹਿੰਦੇ ਮੈਂ ਜਾਬਤਾ ਲੱਗ ਗਿਆ ਸੀਗਾ, ਅਪਾਇੰਟਮੈਂਟ ਲੈਟਰ ਨਹੀਂ ਦੇ ਪਾਇਆ, ਤੇ ਸ਼ਾਇਦ ਇਸੇ ਕਰਕੇ ਉਹ ਨੌਕਰੀਆਂ ਨੂੰ ਹੀ ਅੱਗੇ ਪਾਰਟੀ ਨੇ ਦਿੱਤਾ, ਜਿਸ ਦਾ ਹੁਣ ਰੋਲਾ ਪੈ ਰਿਹਾ ਕਿ ਤਰਤਾਲੀ ਹਜ਼ਾਰ ਨੌਕਰੀਆਂ ਦੇ ਦਿੱਤੀਆਂ। ਕਹਿੰਦੇ ਇੱਕ ਵੀ ਨਵੀਂ ਨੌਕਰੀ ਦਾ ਨੋਟੀਫਿਕੇਸ਼ਨ ਨਹੀਂ ਹੋਇਆ।
ਬਿਲਕੁਲ।
ਹਾਂ।
ਚੰਨੀ ਸਾਹਿਬ ਸਾਢੇ ਕੁ ਤਿੰਨ ਮਹੀਨੇ ਚੀਫ ਮਿਨਿਸਟਰ ਰਹੇ, ਯਾਨੀ ਸੌ ਦਿਨ।
ਹਾਂ।
ਉਹ ਚਾਹੁੰਦੇ ਤਾਂ ਸੌ ਦਿਨਾਂ ਦੇ ਅੰਦਰ ਬਹੁਤ ਕੰਮ ਕਰ ਸਕਦੇ ਸੀ।
ਹਾਂ।
ਉਹ ਦਫ਼ਤਰ ਤੋਂ ਲੈ ਕੇ ਧਰਾਤਲ ਤੱਕ, ਜ਼ਮੀਨ ਤੱਕ ਕੰਮ ਪਹੁੰਚਾ ਸਕਦੇ ਸੀ।
ਹਾਂ।
ਉਹਨਾਂ ਨੂੰ ਕਾਰਿਆਲਿਆ 'ਚ ਬੈਠ ਕੇ, ਚੀਫ ਮਿਨਿਸਟਰ ਦੇ ਆਫਿਸ 'ਚ, ਸੈਕਟਰੀਏਟ 'ਚ ਬੈਠ ਕੇ ਕੰਮ ਕਰਨਾ ਚਾਹੀਦਾ ਸੀ ਦਿਨ ਰਾਤ।
ਹਾਂ।
ਪਰ ਉਹਨਾਂ ਨੇ ਇਹ ਨਹੀਂ ਕੀਤਾ। ਸੜਕਾਂ ਤੇ ਬੋਰਡ ਲਵਾਤੇ, ਛੱਤੀ ਹਜ਼ਾਰ ਕੱਚੇ ਮੁਲਾਜ਼ਮ ਪੱਕੇ ਕਰਤੇ, ਆਰਡਰ ਕੋਈ ਕੀਤਾ ਨਹੀਂ ਪਿੱਛੇ। ਫਿਰ ਕਹਿ ਦਿੱਤਾ ਮੈਂ ਲਾਲ ਲਕੀਰ ਵਾਲੇ ਮਕਾਨਾਂ ਨੂੰ ਮਾਲਕੀ ਦੇਤੀ, ਬੋਰਡ ਲਵਾਤੇ, ਆਰਡਰ ਕੋਈ ਕੀਤਾ ਨਹੀਂ।
ਹੂੰ।
ਦੇਖੋ, ਸਾਢੇ ਤਿੰਨ ਮਹੀਨੇ ਫਾਲਤੂ ਗਵਾਤੇ।
ਹੂੰ।
ਆਖਰ ਤੇ ਜਾ ਕੇ ਫਿਰ ਜਦੋਂ ਜਾਬਤਾ ਤਾਂ ਲੱਗਣਾ ਸੀ, ਇਹ ਕੋਈ ਅਚਾਨਕ ਥੋੜੀ ਜਾਬਤਾ ਲੱਗ ਗਿਆ।
ਹੂੰ।
ਜਾਬਤਾ ਤਾਂ ਤੈਅ ਸੀ, ਚੋਣਾਂ ਡਿਊ ਸੀ, ਉਹ ਲੱਗਣਾ ਹੀ ਸੀ। ਉਹਨਾਂ ਸਾਢੇ ਤਿੰਨ ਮਹੀਨਿਆਂ 'ਚ ਚੰਨੀ ਜੀ ਨੂੰ ਉਹ ਕੰਮ ਕਰਾ ਲੈਣੇ ਚਾਹੀਦੇ ਸੀ, ਪਰ ਉਹਨਾਂ ਨੇ ਆਪਣਾ ਟਾਈਮ ਬਰਬਾਦ ਕਰ ਦਿੱਤਾ ਨੱਚਣ ਟੱਪਣ 'ਚ, ਲੋਕਾਂ ਦੇ ਵਿੱਚ ਜਾ ਕੇ ਗੁੜ ਕੱਢਣ ਲੱਗ ਗਏ, ਮੰਜੇ ਬੁਣਨ ਲੱਗ ਗਏ, ਟੈਂਟ ਲਾਉਣ ਲੱਗ ਗਏ, ਬੱਕਰੀਆਂ ਚੋਣ ਲੱਗ ਗਏ, ਪਤੰਗ ਚੜਾਉਣ ਲੱਗ ਗਏ।
ਹੂੰ। ਹੂੰ।
ਸੋ ਇਹ ਡਰਾਮੇਬਾਜ਼ੀ ਕਰਕੇ ਉਹ ਕੋਈ ਕੰਮ ਨਹੀਂ ਕਰ ਸਕੇ।
ਹੂੰ।
ਦੇਖੋ, ਜਾਂ ਤਾਂ ਤੁਸੀਂ ਜ਼ਿੰਦਗੀ 'ਚ ਦਿਖਾਵਾ ਕਰ ਲਓ ਪੋਲਿਟਿਕਸ ਵਿੱਚ, ਤੇ ਜਾਂ ਤੁਸੀਂ ਗਰਾਊਂਡ ਤੇ ਧਰਾਤਲ ਤੇ ਕੰਮ ਕਰ ਲਓ।
ਹੂੰ।
ਸੋ ਚੰਨੀ ਹੋਣਾ ਨੇ ਗਰਾਊਂਡ ਤੇ ਕੰਮ ਕਰਨ ਦੀ ਬਜਾਏ ਵੋਟਾਂ ਹਥਿਆਉਣ ਲਈ ਡਰਾਮੇਬਾਜ਼ੀ, ਦਿਖਾਵਾ ਕੀਤਾ।
ਹੂੰ।
ਤੇ ਹੁਣ ਉਹਨਾਂ ਦੇ ਸਾਢੇ ਤਿੰਨ ਮਹੀਨੇ ਦੀ ਸਰਕਾਰ ਦੀ ਕੋਈ ਪ੍ਰਾਪਤੀ ਨਹੀਂ, ਕਿਉਂਕਿ ਜੇ ਉਹਨਾਂ ਦੀ ਕੋਈ ਪ੍ਰਾਪਤੀ ਹੁੰਦੀ ਤਾਂ ਉਹ ਘੱਟੋ ਘੱਟ ਆਪਣੀਆਂ ਦੋ ਸੀਟਾਂ ਤੇ ਇੰਨੀ ਬੁਰੀ ਤਰ੍ਹਾਂ ਨਾ ਹਾਰਦੇ।
ਹੂੰ। ਕਹਿੰਦੇ ਮੈਂ ਪੈਟਰੋਲ ਡੀਜ਼ਲ ਸਸਤਾ ਕਰਕੇ ਗਿਆ ਸੀਗਾ, ਕਹਿੰਦੇ ਮੈਂ ਬਿਜਲੀ ਦਾ ਬਿੱਲ, ਬਿਜਲੀ ਦਾ ਜਿਹੜਾ ਰੇਟ ਹੈ ਉਹ ਤਿੰਨ ਰੁਪਏ ਸਸਤਾ ਕੀਤਾ ਸੀਗਾ, ਦੋ ਸੌ ਯੂਨਿਟ ਬਿਜਲੀ ਫ੍ਰੀ ਆਂਦੀ ਸੀਗੀ ਜੋ ਜਿਸ ਦੇ ਉੱਤੇ ਕੋਈ ਕੈਪਿੰਗ ਨਹੀਂ ਸੀਗੀ। ਕਹਿੰਦੇ ਇੱਥੇ ਜੇ ਬਿਜਲੀ ਫ੍ਰੀ ਕੀਤੀ ਗਈ ਤਾਂ ਉਸ ਦੇ ਉੱਤੇ ਕੈਪਿੰਗ ਲਗਾ ਦਿੱਤੀ ਗਈ ਕਿ ਜੇਕਰ ਤਿੰਨ ਸੌ ਤੋਂ ਤਿੰਨ ਸੌ ਇੱਕ ਵੀ ਹੋਇਆ ਤੇ ਤੁਹਾਨੂੰ ਪੂਰੇ ਤਿੰਨ ਸੌ ਇੱਕ ਦਾ ਜਿਹੜਾ ਬਿੱਲ ਦੇਣਾ ਪਏਗਾ। ਉਸ ਦੀ ਵੀ ਗੱਲ ਕਰਦੇ ਨਜ਼ਰ ਆਏ। ਫਿਰ ਖਾਸ ਕਰਕੇ ਕਹਿੰਦੇ ਮੈਂ ਜਦੋਂ ਵੀ ਬੀਬੀਆਂ 'ਚ ਜਾਣਾ, ਉਹ ਹਜ਼ਾਰ ਰੁਪਏ ਮਹੀਨੇ ਦੀ ਗੱਲ ਕਰਦੇ, ਕਹਿੰਦੇ ਜੋ ਵਾਅਦਾ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ ਸੀ।
ਦੇਖੋ, ਅਸਲ 'ਚ ਤਾਂ ਚੰਨੀ ਸਾਹਿਬ ਤੋਂ ਵੀ ਪਹਿਲਾਂ ਹੀ ਇੱਕ ਸੈਕਸ਼ਨ ਨੂੰ ਬਿਜਲੀ ਦੋ ਸੌ ਯੂਨਿਟ ਤੱਕ ਮੁਫਤ ਮਿਲਦੀ ਸੀ।
ਹੂੰ।
ਪਰ ਆਮ ਆਦਮੀ ਪਾਰਟੀ ਦੀ ਖਾਸੀਅਤ ਕੀ ਹੈ?
ਕਿ ਇਹਨਾਂ ਨੇ ਕੋਈ ਕੈਟਾਗਰੀ ਦੀ, ਕੋਈ ਜਾਤੀ ਦੀ ਸ਼ਰਤ ਨਹੀਂ ਲਾਈ।
ਹੂੰ।
ਇਹਨਾਂ ਨੇ ਇੱਕ ਸਾਰ ਸਾਰਿਆਂ ਦਾ ਹੀ ਛੇ ਸੌ ਯੂਨਿਟ ਮੁਫਤ ਕਰਤਾ।
ਹੂੰ।
ਉਹਦੇ ਨਾਲ ਜਿੰਨੇ ਵੀ ਕੋਈ ਪ੍ਰਾਈਵੇਟ ਜੌਬ ਕਰਨ ਵਾਲਾ, ਕੋਈ ਦੁਕਾਨਦਾਰ ਆ, ਕੋਈ ਮਿਹਨਤਕਸ਼ ਆ, ਕੋਈ ਉਹ ਸਾਰਿਆਂ ਨੂੰ ਇੱਕ ਸਾਰ ਬਿਨਾਂ ਕੋਈ ਐਪਲੀਕੇਸ਼ਨ ਦਿੱਤੇ, ਬਿਨਾਂ ਕੋਈ ਐਫੀਡੇਵਿਟ ਦਿੱਤੇ, ਬਿਨਾਂ ਕੋਈ ਆਧਾਰ ਕਾਰਡ, ਕੋਈ ਮੋਹਰ ਲਵਾਏ ਸਰਪੰਚ, ਕਾਉਂਸਲਰ, ਐਮਐਲਏ ਦੀ, ਸਭ ਨੂੰ ਇੱਕ ਸਾਰ ਆਰਡਰ ਕਰਤੇ ਆਮ ਆਦਮੀ ਪਾਰਟੀ।
ਹੂੰ। ਹੂੰ।
ਇਹ ਬਹੁਤ ਵੱਡਾ ਫੈਸਲਾ ਸੀ ਆਮ ਆਦਮੀ ਪਾਰਟੀ ਦਾ, ਭਗਵੰਤ ਸਿੰਘ ਮਾਨ ਹੋਰਾਂ ਦਾ। ਜਿੱਥੇ ਤੱਕ ਜਿਹੜਾ ਤੁਸੀਂ ਹਜ਼ਾਰ ਰੁਪਏ ਦੀ ਗੱਲ ਕੀਤੀ ਹੈ, ਦੇਖੋ ਬਿਜਲੀ ਦੀ ਨੱਬੇ ਪਰਸੈਂਟ ਸਹੂਲਤ ਦੇਣ ਨਾਲ ਜਿਹੜਾ ਨੱਬੇ ਪਰਸੈਂਟ ਜ਼ੀਰੋ ਲੋਕਾਂ ਦਾ ਬਿੱਲ ਆਇਆ, ਪੰਜ ਤੋਂ ਸੱਤ ਹਜ਼ਾਰ ਹਰ ਪਰਿਵਾਰ ਨੂੰ ਮਿਲ ਗਿਆ।
ਹੂੰ।
ਤੇ ਇਸ ਚੋਣਾਂ ਤੋਂ ਬਾਅਦ, ਲੋਕ ਸਭਾ ਚੋਣਾਂ ਤੋਂ ਬਾਅਦ ਮੁੱਖ ਮੰਤਰੀ ਜੀ ਨੇ ਕਹਿ ਦਿੱਤਾ ਕਿ ਅਸੀਂ ਜੁਲਾਈ ਤੇ ਅਗਸਤ ਵਿੱਚ ਹਜ਼ਾਰ ਰੁਪਈਆ ਵੀ ਬੀਬੀਆਂ ਨੂੰ ਦੇਣ ਜਾ ਰਹੇ ਹਾਂ। ਉਹ ਤਾਂ ਕੋਈ ਜ਼ਿਆਦਾ ਅਮਾਉਂਟ ਹੀ ਨਹੀਂ, ਉਹ ਬਿਜਲੀ ਤੋਂ ਤਾਂ ਘੱਟ ਹੀ ਅਮਾਉਂਟ ਹੈ, ਉਹ ਵੀ ਮਿਲ ਜਾਣਾ।
ਹੂੰ। ਹੂੰ।
ਤੇ ਹੱਲੇ ਤਿੰਨ ਸਾਲ ਗਵਰਨਮੈਂਟ ਦੇ ਇਸ ਟਰਮ ਦੇ ਪਏ ਆ, ਆਉਣਾ ਤਾਂ ਭਾਵਾਂ ਗਾਂਹ ਵੀ ਇਹਨਾਂ ਨੇ ਆਪਣੇ ਕੰਮ ਦੇ ਹਿਸਾਬ ਨਾਲ ਆ, ਪਰ ਉਹ ਵੀ ਦਿੱਤਾ ਜਾਊ।
ਹੂੰ। ਹੂੰ। ਪਰ ਕਹਿੰਦੇ ਕਿ ਜੇ ਕਰਜ਼ਾ ਲਗਾਤਾਰ ਵੱਧਦਾ ਜਾ ਰਿਹਾ, ਜੇ ਕਰਜ਼ੇ ਦੀ ਪੰਡ ਵੱਧਦੀ ਰਹੂਗੀ, ਕਿੱਦਾਂ ਜਿਹੜਾ ਹੈ ਹਜ਼ਾਰ ਰੁਪਏ ਦਿੱਤਾ ਜਾਏਗਾ, ਕਿੱਦਾਂ ਮੁਫਤ ਬਿਜਲੀ ਦਿੱਤੀ ਜਾਏਗੀ? ਚਰਨਜੀਤ ਚੰਨੀ ਨੇ ਤਾਂ ਇਹ ਗੱਲ ਕਹਿੰਦੇ ਕਹਿੰਦੇ ਜਿਹੜੇ ਮੇਰੇ ਸਿਕਿਉਰਿਟੀ ਚ ਪੁਲਿਸ ਵਾਲੇ ਹੈਗੇ ਨੇ, ਉਹਨਾਂ ਦੀ ਤਨਖਾਹ ਹਾਲੇ ਤੱਕ ਚੌਵੀ ਪੱਚੀ ਤੱਕ ਨਹੀਂ ਆਈ।
ਚਰਨਜੀਤ ਚੰਨੀ ਹੁਣਾਂ ਦੀ ਸਿਕਿਉਰਿਟੀ 'ਚ ਬਹੁਤ ਜ਼ਿਆਦਾ ਬੰਦੇ ਆ,
ਹੂੰ।
ਬੰਦੇ ਘਟਾ ਲੈਣੇ ਚਾਹੀਦੇ। ਇੱਥੇ ਜਲੰਧਰ 'ਚ ਕੋਈ ਡਰ ਨਹੀਂ, ਉੱਥੇ ਹੋ ਸਕਦਾ ਖਰੜ ਉਹਨਾਂ ਨੂੰ ਕੋਈ ਡਰ ਹੋਵੇ।
ਹੂੰ।
ਜਲੰਧਰ ਬਹੁਤ ਪੀਸਫੁਲ ਹੈ, ਇੱਥੇ ਕੋਈ ਡਰ ਨਹੀਂ ਉਹਨਾਂ ਨੂੰ।
ਹੂੰ।
ਨੰਬਰ ਇੱਕ।
ਹੂੰ।
ਨੰਬਰ ਦੋ, ਜਿਹੜਾ ਕਰਜ਼ਾ ਆ,
ਹੂੰ।
ਚਾਹੇ ਕੋਈ ਕਾਰੋਬਾਰੀ ਬੰਦਾ ਲਵੇ, ਚਾਹੇ ਕੋਈ ਮੁਲਾਜ਼ਮ ਲਵੇ, ਚਾਹੇ ਸਰਕਾਰ ਲਵੇ,
ਹੂੰ।
ਉਹਦੇ ਸੋਰਸ ਦੇਖ ਕੇ, ਉਹਦੀ ਉਹਦੇ ਉਹਦੀ ਜਿਹੜੀ ਜਿਹੜੇ ਫਿਕਸਡ ਅਸੈਟਸ ਦੇਖ ਕੇ, ਤਾਂ ਉਹਦੀ ਪ੍ਰੋਜੈਕਟ ਰਿਪੋਰਟ ਜਿਹੜੀ ਆ ਉਹ ਦੇਖ ਕੇ ਕਰਜ਼ਾ ਕੋਈ ਵੀ ਕੋਈ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਦਿੰਦਾ ਆ।
ਹੂੰ। ਹੂੰ।
ਸਰਕਾਰ ਨੂੰ ਜਦੋਂ ਕਰਜ਼ਾ ਮਿਲਦਾ ਆ, ਉਹ ਨੈਸ਼ਨਲ ਜਿਹੜੀਆਂ ਏਜੰਸੀਜ਼ ਆ, ਨੈਸ਼ਨਲ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਦਿੰਦੇ ਆ, ਉਹਨਾਂ ਦੀਆਂ ਪੂਰੀਆਂ ਸ਼ਰਤਾਂ ਹੁੰਦੀਆਂ।
ਹੂੰ।
ਤੁਸੀਂ ਉਨਾ ਹੀ ਕਰਜ਼ਾ ਲੈ ਸਕਦੇ ਆ, ਤੁਹਾਡੀ ਜਿਹੜੀ ਗ੍ਰੋਸ ਡੋਮੈਸਟਿਕ ਪ੍ਰੋਡਕਟ ਆ ਉਹਦੇ ਹਿਸਾਬ ਨਾਲ ਹੀ ਤੁਹਾਨੂੰ ਕਰਜ਼ਾ ਮਿਲਦਾ, ਤੁਹਾਨੂੰ ਜ਼ਿਆਦਾ ਨਹੀਂ ਮਿਲ ਸਕਦਾ। ਉਹਦੇ ਵਿੱਚ ਕਿਸੇ ਦੀ ਸਿਫਾਰਿਸ਼ ਕਰਾਉਣ ਦੀ ਲੋੜ ਨਹੀਂ ਵੀ ਉਹਦੇ ਵਿੱਚ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੀ ਨਰਿੰਦਰ ਮੋਦੀ ਦੀ ਸਿਫਾਰਿਸ਼ ਕਰਾ ਲਈ ਤਾਂ ਕਰਜ਼ਾ ਵੱਧ ਮਿਲ ਗਿਆ। ਉਹ ਓਨਾ ਕਰਜ਼ਾ ਤੁਹਾਨੂੰ ਮਿਲਣਾ ਹੀ ਮਿਲਣਾ ਆ। ਓਨਾ ਕਰਜ਼ਾ ਗੁਜਰਾਤ ਵੀ ਲੈ ਰਹੀ ਹੈ ਸਟੇਟ, ਓਨਾ ਮਹਾਰਾਸ਼ਟਰ ਵੀ ਲੈ ਰਹੀ ਹੈ, ਓਨਾ ਜਿਹੜੀਆਂ ਕਾਂਗਰਸ ਦੀਆਂ ਸਟੇਟਾਂ ਉਹ ਵੀ ਲੈ ਰਹੀਆਂ, ਕਰਨਾਟਕਾ ਵੀ ਲੈ ਰਹੀ ਹੈ। ਸੋ ਉਸ ਕਰਜ਼ੇ ਨੂੰ ਤੁਸੀਂ ਕੰਸਟਰਕਟਿਵ ਜਿਹੜੀਆਂ ਚੀਜ਼ਾਂ ਤੇ ਖਰਚਣਾ ਹੁੰਦਾ ਜਿਹਦੇ ਨਾਲ ਆਮ ਲੋਕਾਂ ਨੂੰ ਸਹੂਲਤ ਹੋਵੇ। ਗਵਰਨਮੈਂਟ ਜਿਹੜੀ ਹੈ ਵੈਲਫੇਅਰ ਸਟੇਟ ਹੁੰਦੀ ਹੈ, ਲੋਕਾਂ ਦਾ ਵੈਲਫੇਅਰ ਕਰਨਾ, ਲੋਕਾਂ ਨੂੰ ਮਹਿੰਗਾਈ ਦੇ ਵਿੱਚੋਂ, ਕ੍ਰਾਈਸਿਸ ਵਿੱਚੋਂ ਕੱਢਣਾ, ਇਹੀ ਖਜ਼ਾਨਾ ਖਜ਼ਾਨੇ ਦਾ ਕੰਮ ਹੈ ਤੇ ਸਰਕਾਰ ਦਾ ਕੰਮ ਹੈ।
ਇੱਕ ਇੱਕ ਸਿੱਧੇ ਤੌਰ ਤੇ ਦਾਅਵਾ ਅੱਜ ਕਹਿੰਦੇ ਮੇਰੇ ਕੋਲ ਲਿਖਾ ਕੇ ਲੈ ਲਓ, ਚਰਨਜੀਤ ਸਿੰਘ ਚੰਨੀ ਦਾ ਦਾਅਵਾ, ਕਹਿੰਦੇ ਮੇਰੇ ਕੋਲ ਲਿਖਾ ਕੇ ਲੈ ਲਓ। ਇੱਕ ਪਾਸੇ ਚਾਰ ਤਰੀਕ ਨੂੰ ਨਤੀਜੇ ਆਉਂਦੇ ਹੋਣਗੇ, ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ Punjab 'ਚੋਂ ਟੁੱਟ ਜਾਏਗੀ। ਕਹਿੰਦੇ ਉਹਨਾਂ ਦੇ ਆਪ ਦੇ ਭਾਰ ਨੇ ਸਰਕਾਰ ਸਰਕਾਰ ਜਿਹੜੀ ਆ ਉਹ ਡਿੱਗ ਜੂਗੀ।
ਦੇਖੋ, ਸ਼ੇਖ ਚਿੱਲੀ ਵਾਲੇ ਸੁਪਨੇ ਆ, ਉਹ ਲੈਣ ਤੋਂ ਤਾਂ ਕੋਈ ਰੋਕ ਨਹੀਂ ਸਕਦਾ।
ਹੂੰ ਹੂੰ
ਬਾਨਵੇਂ ਸੀਟਾਂ ਆ, ਚਰਨਜੀਤ ਚੰਨੀ ਖੁਦ ਵੀ ਦੋ ਸੀਟਾਂ ਤੇ ਹਾਰਿਆ। ਜੇ ਡਰਾਮੇਬਾਜ਼ੀ, ਦਿਖਾਵਾ, ਨੌਟੰਕੀ ਨਾ ਕੀਤੀ ਹੁੰਦੀ, ਜੇ ਇਹਨਾਂ ਦੀ ਸਾਢੇ ਤਿੰਨ ਮਹੀਨਿਆਂ ਦੀ ਸਰਕਾਰ 'ਚ ਕੋਈ ਕੰਮ ਹੋਏ ਹੁੰਦੇ, ਇਹ ਘੱਟੋ ਘੱਟ ਆਪ ਨਾ ਹਾਰਦੇ ਬੁਰੀ ਤਰ੍ਹਾਂ।
ਹੂੰ ਹੂੰ
ਔਰ ਇਹਨਾਂ ਦੇ ਭਾਈ ਸਾਹਿਬ ਵੀ ਖੜੇ ਸੀ ਕਾਂਗਰਸ ਉਮੀਦਵਾਰ ਦੇ ਵਿਰੁੱਧ, ਉਹ ਵੀ ਨਾ ਹਾਰਦੇ।
ਹੂੰ ਹੂੰ
ਸੋ ਇਹ ਨੌਟੰਕੀ ਵਾਲੀਆਂ ਗੱਲਾਂ, ਮੈਂ ਕਿਹਾ ਨਾ, ਜੇ ਇਹਨਾਂ ਨੇ ਨੌਟੰਕੀ ਨਾ ਕੀਤੀ ਹੁੰਦੀ, ਡਾਇਲੋਗਬਾਜ਼ੀ ਨਾ ਕੀਤੀ ਹੁੰਦੀ, ਦਫ਼ਤਰ 'ਚ ਬਹਿ ਕੇ ਕੰਮ ਕਰਦੇ, ਅੱਜ ਇਹ ਦੁਬਾਰਾ ਜਿੱਤੇ ਹੁੰਦੇ।
ਹੂੰ ਹੂੰ ਹੂੰ
ਹੁਣ ਇੱਥੇ ਆਣ ਕੇ ਜਲੰਧਰ 'ਚ ਤਾਸ਼ ਖੇਡਦੇ ਆ, ਕੀ ਮੈਸੇਜ ਦੇਣਾ ਚਾਹੁੰਦੇ ਆ?
ਹੂੰ
ਹੈਂ, ਮੈਨੂੰ ਮੁੰਡੇ ਦੱਸਦੇ ਸੀ, ਕਹਿੰਦੇ ਉੱਥੇ ਮੰਗ ਪੱਤਾ ਖੇਡਦੇ ਸੀ, ਹਨਾ।
ਹੂੰ। ਹੂੰ
ਸੋ ਇਹ ਮਾੜੀ ਗੱਲ ਆ। ਉਹ ਸਾਡੇ ਨੌਜਵਾਨਾਂ ਨੂੰ ਕੀ ਸਿਖਾਉਣਾ ਚਾਹੁੰਦੇ ਆ ਵੀ ਤਾਸ਼ ਖੇਡੋ, ਗਾਂਹ ਫਿਰ ਜੂਆ ਵੀ ਖੇਡੋ।
ਹੂੰ। ਹੂੰ
ਵੋਟਾਂ ਲੈਣ ਲਈ ਤੁਸੀਂ ਹਲਕੇ ਕੰਮ ਕਰੋ, ਹਲਕੀਆਂ ਗੱਲਾਂ ਕਰੋ, ਇਹ ਸ਼ੋਭਾ ਨਹੀਂ ਦਿੰਦਾ ਚੰਨੀ ਜੀ।
ਟੀਨੂੰ ਸਾਹਿਬ, ਤੁਸੀਂ ਹੁਣ ਜਲੰਧਰ 'ਚ ਘੁੰਮਦੇ ਤੁਹਾਨੂੰ ਬਹੁਤ ਜ਼ਿਆਦਾ ਸਮਾਂ ਹੋ ਗਿਆ। ਆਦਮਪੁਰ ਤੁਸੀਂ ਲਗਾਤਾਰ ਚੋਣਾਂ ਲੜਦੇ ਰਹੇ ਹੋ ਔਰ ਜਲੰਧਰ 'ਚ ਵੀ ਹੁਣ ਤੁਸੀਂ ਲਗਾਤਾਰ ਲੋਕਾਂ ਨਾਲ ਮਿਲ ਰਹੇ ਹੋ। ਸ਼ਾਇਦ ਪਿੱਛੇ ਵੀ ਲੋਕ ਹੱਲੇ ਉਡੀਕ ਕਰ ਰਹੇ ਨੇ, ਤੁਸੀਂ ਜਾ ਕੇ ਮੀਟਿੰਗ ਕਰਨੀ ਹੈ। ਮੁੱਦੇ ਖਾਸ ਕਰਕੇ ਹੁਣ ਕੀ ਸਮਝ ਰਹੇ ਹੋ? ਔਰ ਕਿਉਂਕਿ ਜਲੰਧਰ ਦੀ ਗੱਲ ਕੀਤੀ ਜਾਵੇ, ਇੰਡਸਟਰੀਅਲ ਹੱਬ ਹੈ ਜਲੰਧਰ, ਸਪੋਰਟਸ ਇੰਡਸਟਰੀ ਦਾ ਸਭ ਤੋਂ ਵੱਡਾ ਹੱਬ ਹੈ, ਚਮੜੇ ਦੀ ਇੰਡਸਟਰੀ ਦਾ ਸਭ ਤੋਂ ਵੱਡਾ ਹੱਬ ਹੈ ਔਰ ਕਾਫੀ ਲੰਬੇ ਸਮੇਂ ਤੋਂ ਜੇਕਰ ਗੱਲ ਕਹੀਏ ਤਾਂ ਇਹਨਾਂ ਇੰਡਸਟਰੀ ਦੇ ਉੱਤੇ ਮਾਰ ਵੀ ਕਾਫੀ ਪਈ ਹੈ।
ਜਲੰਧਰ 'ਚ ਸਪੋਰਟਸ ਇੰਡਸਟਰੀ ਆ, ਲੈਦਰ ਇੰਡਸਟਰੀ ਆ, ਹੈਂਡ ਟੂਲ ਇੰਡਸਟਰੀ ਆ, ਪਾਈਪ ਫਿਟਿੰਗ ਇੰਡਸਟਰੀ ਆ, ਜਲੰਧਰ 'ਚ ਹੋਰ ਵੀ ਇੰਡਸਟਰੀ ਹੈਗੀ ਆ।
ਹੂੰ ਕਾਫੀ ਹੋਰ ਇੰਡਸਟਰੀਜ਼ ਹੈਗੀਆਂ ਨੇ। ਬਿਲਕੁਲ।
ਸਾਰੇ ਉੱਤੇ ਧਿਆਨ ਦੇਣ ਦੀ ਲੋੜ ਹੈ।
ਹੂੰ
ਕਾਂਗਰਸ ਨੇ ਪਿਛੇ ਪਿਛਲੇ ਪੰਜ ਸਾਲ ਬਿਲਕੁਲ ਧਿਆਨ ਨਹੀਂ ਦਿੱਤਾ, ਇੱਥੇ ਤੱਕ ਕਿ ਜਿਹੜਾ ਇੰਡਸਟਰੀ ਏਰੀਆ ਆ ਉੱਥੇ ਕੋਈ ਡਿਵੈਲਪਮੈਂਟ ਵੀ ਨਹੀਂ ਕੀਤੀ।
ਹੂੰ
ਮੈਂ ਜਲੰਧਰ ਦਾ ਰਹਿਣ ਵਾਲਾ ਹਾਂ, ਮੈਨੂੰ ਜਲੰਧਰ ਦੀ ਸੜਕ ਸੜਕ, ਗਲੀ ਗਲੀ, ਮੁਹੱਲੇ ਮੁਹੱਲੇ ਦਾ ਪਤਾ।
ਹੂੰ
ਮੈਨੂੰ ਇਹ ਵੀ ਪਤਾ ਵੀ ਕਿੱਥੇ ਕੀ ਪ੍ਰੋਬਲਮ ਆ ਸ਼ਹਿਰ 'ਚ, ਰੂਰਲ 'ਚ ਕੀ ਪ੍ਰੋਬਲਮ ਹੈ।
ਹੂੰ ਹੂੰ
ਮੈਂ ਸਾਰੀਆਂ ਸੜਕਾਂ ਆਪ ਨਾਪੀਆਂ ਆ, ਦੇਖੀਆਂ ਆ। ਮੈਨੂੰ ਇੱਥੇ ਪਤਾ ਵੀ ਐਜੂਕੇਸ਼ਨ ਦੀ ਕੀ ਪ੍ਰੋਬਲਮ ਆ, ਕੁਆਲਿਟੀ ਐਜੂਕੇਸ਼ਨ ਮਿਲਣੀ ਚਾਹੀਦੀ ਆ। ਮੈਨੂੰ ਇਹ ਵੀ ਪਤਾ ਇੱਥੇ ਦੇ ਨੌਜਵਾਨ ਬੇਰੁਜ਼ਗਾਰੀ ਤੋਂ ਵੀ ਬਹੁਤ ਗ੍ਰਸਤ ਆ, ਪਰੇਸ਼ਾਨ ਆ।
ਹੂੰ ਹੂੰ
ਲੋੜ ਆ ਕੇਂਦਰ 'ਚ ਜਾ ਕੇ ਮੁੱਦੇ ਉਠਾਉਣ ਦੀ ਕਿ ਤਾਂ ਕਿ ਜਿਹੜੀ ਪ੍ਰਾਈਵੇਟਾਈਜੇਸ਼ਨ ਹੋ ਗਈ ਆ, ਨਿੱਜੀਕਰਨ ਦੇ ਨਾਲ ਨੌਜਵਾਨਾਂ ਦੀਆਂ ਸਰਕਾਰੀ ਨੌਕਰੀਆਂ ਖਤਮ ਹੋ ਗਈਆਂ।
ਹੂੰ।
ਪ੍ਰਾਈਵੇਟ ਸੈਕਟਰ ਜਿਹੜਾ ਆ, ਉਹ ਪੜ੍ਹੇ ਲਿਖੇ ਨੌਜਵਾਨਾਂ ਦੇ ਨਾਲ ਸ਼ੋਸ਼ਣ ਕਰਦਾ, ਐਕਸਪਲੋਇਟ ਕਰਦਾ ਆ, ਥੋੜੀ ਥੋੜੀ ਤਨਖਾਹ ਤੇ ਉਹਨਾਂ ਨੂੰ ਰੱਖਦਾ ਹੈ, ਬਾਕੀ ਉਹਨਾਂ ਦੇ ਸਾਰੇ ਬੈਨੀਫਿਟ ਜੋ ਮਿਲਣੇ ਚਾਹੀਦੇ ਉਹ ਨਹੀਂ ਦੇ ਰਿਹਾ।
ਹੂੰ। ਹੂੰ।
ਇਹ ਸਾਰੇ ਮੁੱਦੇ ਕੇਂਦਰ 'ਚ ਜਾ ਕੇ ਚੱਕਣ ਵਾਲੇ ਆ। ਮੈਨੂੰ ਇਸ ਗੱਲ ਦਾ ਵੀ ਮੈਨੂੰ ਮਾਣ ਆ ਕਿ ਮੈਂ ਦਸ ਸਾਲ ਵਿਧਾਇਕ ਰਿਹਾ।
ਹੂੰ।
ਮੈਂ ਜਦੋਂ ਰੂਲਿੰਗ 'ਚ ਵੀ ਰਿਹਾ ਵਿਧਾਇਕ, ਤਾਂ ਮੈਂ ਉਦੋਂ ਵੀ ਲੋਕਾਂ ਦੇ ਮੁੱਦੇ ਚੱਕੇ।
ਹੂੰ।
ਮੈਨੂੰ ਇਸ ਗੱਲ ਦਾ ਕਤਈ ਡਰ ਨਹੀਂ ਹੁੰਦਾ ਸੀ ਕਿ ਮੈਂ ਰੂਲਿੰਗ ਪਾਰਟੀ 'ਚ ਆ ਤਾਂ ਮੈਂ ਚੁੱਪ ਰਵਾਂ।
ਹੂੰ।
ਮੈਂ ਉਦੋਂ ਵੀ ਬੋਲਦਾ ਰਿਹਾ, ਰਿਕਾਰਡ ਬੋਲਦਾ, ਮੈਂ ਨਹੀਂ ਕਹਿੰਦਾ, ਰਿਕਾਰਡ ਚੈੱਕ ਕਰ ਲਓ ਤੁਸੀਂ, ਵਿਧਾਨ ਸਭਾ ਦਾ ਰਿਕਾਰਡ ਆਨਲਾਈਨ ਹੈ।
ਹੂੰ। ਬਿਲਕੁਲ।
ਫਿਰ ਜਦੋਂ ਮੈਂ ਆਪੋਜੀਸ਼ਨ 'ਚ ਰਿਹਾ, ਮੈਂ ਕਿਸਾਨ ਦੇ ਇਸ਼ੂ ਵੀ ਚੱਕੇ, ਮੈਂ ਵਪਾਰੀ ਦੇ ਇਸ਼ੂ ਵੀ ਚੱਕੇ, ਮੈਂ ਦੁਕਾਨਦਾਰ ਦੇ, ਵਿਦਿਆਰਥੀ ਦੇ, ਮੁਲਾਜ਼ਮਾਂ ਦੇ ਸਾਰੇ ਇਸ਼ੂ ਮੈਂ ਚੁੱਕਦਾ ਰਿਹਾ।
ਹੂੰ।
ਮੈਨੂੰ ਇਸ ਗੱਲ ਦਾ ਤਜਰਬਾ ਆ।
ਹੂੰ।
ਸੋ ਮੈਨੂੰ ਉਮੀਦ ਆ ਵੀ ਜਲੰਧਰ ਦੇ ਲੋਕ ਮੈਨੂੰ ਲੋਕਲ ਹੋਣ ਕਰਕੇ, ਮੇਰੇ ਪਿਛਲੇ ਪੱਚੀ ਸਾਲ ਦਾ ਰਿਕਾਰਡ ਦੇਖ ਕੇ ਕਿ ਮੈਂ ਇਮਾਨਦਾਰੀ ਨਾਲ ਕੰਮ ਕੀਤਾ ਆ, ਮਿਹਨਤ ਨਾਲ ਕੰਮ ਕੀਤਾ ਆ। ਮੈਂ ਇੱਕ ਆਮ ਪਰਿਵਾਰ ਚੋਂ ਆਇਆ, ਸਾਡੇ ਪਰਿਵਾਰ 'ਚ ਤਾਂ ਕੋਈ ਮੈਂਬਰ ਪੰਚਾਇਤ ਤੇ ਕਾਉਂਸਲਰ ਵੀ ਨਹੀਂ ਸੀ।
ਹੂੰ।
ਸੋ ਇਸ ਕਰਕੇ ਚੰਨੀ ਜੀ ਤਾਂ ਬਹੁਤ ਦੂਰੋਂ ਇੱਕ ਸੌ ਸੱਠ ਕਿਲੋਮੀਟਰ ਆਏ ਆ, ਤੇ ਉਹ ਤਾਂ ਵੀ ਸਮਝ ਲਓ ਵੀ ਪ੍ਰਵਾਸੀ ਪੰਛੀ ਆ, ਉਹ ਪ੍ਰਵਾਸੀ ਪੰਛੀ ਭੌਰ ਉੜ ਜਾਣਗੇ ਵੋਟਾਂ ਤੋਂ ਬਾਅਦ, ਮੁੜ ਕੇ ਨਜ਼ਰ ਨਹੀਂ ਆਉਣਗੇ।
ਹੂੰ। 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 ਪਰ ਸੁਸ਼ੀਲ ਰਿੰਕੂ, ਮਹਿੰਦਰ ਸਿੰਘ ਕੇਪੀ, ਇਹ ਦੋਨੋਂ ਤਾਂ ਜਲੰਧਰ ਦੇ ਨੇ।
ਹਾਂ, ਜਲੰਧਰ ਦੇ ਨੇ ਉਹ, ਪਰ ਸੁਸ਼ੀਲ ਰਿੰਕੂ ਜੀ ਨੂੰ ਮੌਕਾ ਮੌਕਾ ਦਿੱਤਾ ਇੱਕ ਸਾਲ ਪਹਿਲਾਂ ਲੋਕਾਂ ਨੇ ਹੁਣੇ ਹੀ, ਪਰ ਉਹ ਜ਼ਿੰਮੇਵਾਰੀ ਨਿਭਾ ਨਹੀਂ ਸਕੇ, ਉਹ ਆਪਣੇ ਹੱਥ ਝਾੜ ਕੇ ਚਲੇ ਗਏ।
ਹੂੰ। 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 ਹੂੰ।
ਸੋ ਲੋਕ ਕਿਸੇ ਨੂੰ ਐਮਐਲਏ ਬਣਾ ਸਕਦੇ ਆ, ਐਮਪੀ ਬਣਾ ਸਕਦੇ ਆ, ਪਰ ਲੋਕਾਂ ਦੇ ਕੰਮ ਤਾਂ ਉਹਨੇ ਹੀ ਕਰਾਉਣੇ ਹੁੰਦੇ ਆ।
ਹੂੰ।
ਜੇ ਉਹੀ ਬਹਾਨਾ ਮਾਰ ਕੇ ਪਰੇ ਹੋ ਜਾਵੇ ਤਾਂ ਫਿਰ ਲੋਕਾਂ ਦਾ ਨੁਕਸਾਨ ਹੀ ਹੈ।
ਹੂੰ। ਹੂੰ। ਤੇ ਹੁਣ ਇੱਕ ਹੂੰ।
ਮਹਿੰਦਰ ਸਿੰਘ ਕੇਪੀ ਲੜ ਰਹੇ ਇਲੈਕਸ਼ਨ,
ਹੂੰ।
ਉਹ ਉਹਨਾਂ ਨੇ, ਤੁਹਾਨੂੰ ਸ਼ਾਇਦ ਪਤਾ ਹੋਵੇ, ਤੁਸੀਂ ਉਹਨਾਂ ਨਾਲ ਜ਼ਰੂਰ ਗੱਲ ਕਰਿਓ, ਉਹ ਚਰਨਜੀਤ ਚੰਨੀ ਹੋਰਾਂ ਦੇ ਕੁੜਮੇ ਲੱਗਦੇ।
ਜੀ। ਹੂੰ।
ਉਹ ਕੁੜਮ ਦੇ ਖਿਲਾਫ ਕਿਉਂ ਚੋਣ ਲੜ ਰਹੇ ਆ ਜਾਂ ਉਹ ਜਲੰਧਰ ਚ ਆ ਕੇ ਕਿਉਂ ਚੋਣ ਲੜ ਰਹੇ ਆ, ਇਹ ਬਹੁਤ ਵੱਡਾ ਸਵਾਲ ਆ।
ਹੂੰ। ਹੂੰ।
ਤੇ ਸ਼ਾਇਦ ਕੋਈ ਬਗਾਨੇ ਨੂੰ ਤਾਂ ਜਾਣਨ ਨੂੰ ਟਾਈਮ ਲੱਗ ਜਾਂਦਾ, ਪਰ ਕੁੜਮ ਦਾ ਕੁੜਮ ਨੂੰ ਪਤਾ ਹੁੰਦਾ ਹੈ।
ਹੂੰ।
ਸੋ ਕੇਪੀ ਸਾਹਿਬ ਜੇ ਉਹਨਾਂ ਦੇ ਖਿਲਾਫ ਇਲੈਕਸ਼ਨ ਲੜ ਰਹੇ ਆ, ਉਹਨਾਂ ਨੇ ਐਡਾ ਵੱਡਾ ਫੈਸਲਾ ਕੀਤਾ, ਪਾਰਟੀ ਛੱਡ ਕੇ ਉਹਨਾਂ ਦੇ ਖਿਲਾਫ ਚੋਣ ਲੜੀ ਜਾ ਰਹੀ ਆ, ਇਹਦਾ ਮਤਲਬ ਅੰਦਰੋਂ ਅੰਦਰ ਹੀ ਇੱਕ ਬਹੁਤ ਵੱਡੀ ਜੰਗ ਹੈ ਉਹਨਾਂ ਦੀ ਆਪਸ 'ਚ।
ਹੂੰ। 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 ਕਹਿੰਦੇ ਕਿ ਪਾਰਟੀ ਨੇ ਮੈਨੂੰ ਉਹ ਉਹ ਇੱਜ਼ਤ ਨਹੀਂ ਦਿੱਤੀ, ਉਹ ਮਾਣ ਨਹੀਂ ਦਿੱਤਾ। ਕਹਿੰਦੇ ਮੇਰੇ ਪਰਿਵਾਰ ਲਗਾਤਾਰ ਚੌਥੀ ਪੀੜ੍ਹੀ ਹੈ ਜਿਹੜੀ ਕਾਂਗਰਸ ਦੀ ਸੇਵਾ ਕਰ ਰਹੀ ਸੀ। ਕਹਿੰਦੇ ਉਸ ਹਿਸਾਬ ਨਾਲ ਸਾਨੂੰ ਉਸ ਪਾਰਟੀ 'ਚ ਰੈਪੂਟੇਸ਼ਨ ਨਹੀਂ ਮਿਲੀ, ਸਾਨੂੰ ਉਸ ਪਾਰਟੀ ਦੇ ਵਿੱਚ ਉਹਨਾਂ ਕਹਿ ਲਈਏ ਕਿ ਜੋ ਜੋ ਉਮੀਦ ਮਿਲਣੀ ਚਾਹੀਦੀ ਹੈ ਉਹ ਨਹੀਂ ਮਿਲੀ।
ਠੀਕ ਗੱਲ ਆ, ਦੇਖੋ, ਕਾਂਗਰਸ ਨੇ ਸਾਰੇ ਹੀ ਇੱਥੇ ਦੇ ਦਿੱਗਜ ਜੈਂਟਲਮੈਨ ਜਿਹੜੇ ਪੋਲੀਟੀਸ਼ੀਅਨ ਸੀ, ਉਹ ਖਤਮ ਕਰ ਦਿੱਤੇ।
ਹੂੰ ਹੂੰ
ਤੇ ਕਾਂਗਰਸ ਵੈਸੇ ਹੀ ਹੁਣ Punjab 'ਚ ਟੁੱਟ ਫੁੱਟ ਗਈ ਹੈ, ਪੱਲੇ ਕੁਛ ਨਹੀਂ ਰਿਹਾ।
ਹੂੰ ਹੂੰ
ਵੱਡੇ ਵੱਡੇ ਪਰਿਵਾਰ, ਬੇਅੰਤ ਸਿੰਘ ਜੀ ਦਾ ਪਰਿਵਾਰ, ਉਹਨਾਂ ਦਾ ਪੋਤਾ ਵੀ ਚਲੇ ਗਿਆ, ਕੈਪਟਨ ਅਮਰਿੰਦਰ ਸਿੰਘ ਚਲੇ ਗਏ, ਸੁਨੀਲ ਜਾਖੜ ਚਲੇ ਗਏ, ਫਿਰ ਰਾਣਾ ਗੁਰਮੀਤ ਸੋਢੀ ਚਲੇ ਗਏ।
ਹੂੰ ਹੂੰ
ਹੁਣ ਇਧਰੋਂ ਤੁਸੀਂ ਦੇਖ ਲਓ, ਤੇਜਿੰਦਰ ਸਿੰਘ ਬਿੱਟੂ ਜਲੰਧਰ ਚੋਂ ਚਲੇ ਗਏ।
ਹੂੰ ਹੂੰ
ਚੌਧਰੀ ਸੰਤੋਖ ਸਿੰਘ ਜੀ ਬੜੇ ਜੈਂਟਲਮੈਨ ਪੋਲੀਟੀਸ਼ੀਅਨ ਸੀ, ਦੋ ਵਾਰ ਸਾਂਸਦ ਰਹੇ, ਉਹਨਾਂ ਦੇ ਮਿਸਿਸ ਚਲੇ ਗਏ ਬੀਜੇਪੀ 'ਚ, ਤੇ ਮਹਿੰਦਰ ਸਿੰਘ ਕੇਪੀ ਵੀ ਚਲੇ ਗਏ।
ਜੀ ਜੀ ਹੂੰ ਜੀ
ਮਤਲਬ ਕਾਂਗਰਸ ਦੀ ਬੁਰੀ ਹਾਲਤ ਹੈ ਇਸ ਵੇਲੇ।
ਹੂੰ
ਕਾਂਗਰਸ ਦੇ ਕੋਲ ਲੀਡਰਸ਼ਿਪ ਦਾ ਕ੍ਰਾਈਸਿਸ ਹੈ,
ਹੂੰ
ਕਾਂਗਰਸ ਲੀਡਰਲੈਸ ਹੈ।
ਹੂੰ
ਉਹ ਗੱਡੀ ਐਸੀ ਹੈ ਜਿਹਦਾ ਇੰਜਣ ਹੈ ਨਹੀਂ, ਇਸ ਕਰਕੇ ਲੋਕ ਸਾਰੇ ਜਾਈ ਜਾ ਰਹੇ ਆ ਔਰ ਉਹ ਕਦਰ ਵੀ ਨਹੀਂ ਕਰਦੇ।
ਹੂੰ ਹੂੰ ਇੱਕ ਆਖਰੀ ਸਵਾਲ ਟੀਨੂ ਸਾਹਿਬ, ਕਿਉਂਕਿ ਜੀ ਹੂੰ
ਮੈਨੂੰ ਇਹ ਨਹੀਂ ਸਮਝ ਆਈ ਮੈਨੂੰ ਇਹ ਨਹੀਂ ਸਮਝ ਆਈ ਖੈਰ ਮਾਮਲਾ ਉਹਨਾਂ ਦਾ ਆਪਣਾ ਆ, ਵੀ ਜਦ ਤੁਹਾਡੇ ਕੋਲ ਇੰਨੇ ਕਾਬਲ ਇੱਥੇ ਲੀਡਰ ਹੈ ਕਾਂਗਰਸ ਦੇ, ਤੇ ਕੀ ਅਕਸਰ ਅੰਦਰੋਂ ਅੰਦਰੀ ਕੀ ਖਿਚੜੀ ਪੱਕੀ ਹੈ ਕਿ ਤੁਸੀਂ ਇੱਕ ਸੌ ਸੱਠ ਕਿਲੋਮੀਟਰ ਦੂਰ ਤੋਂ ਉਮੀਦਵਾਰ ਲੈ ਕੇ ਆਏ ਔਰ ਉਹ ਵੀ ਫੇਲਡ ਪੋਲੀਟੀਸ਼ੀਅਨ, ਉਹ ਵੀ ਅਸਫਲ,
ਹੂੰ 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 ਮੈਂ ਦੋ ਦੋ ਵਾਰੀ ਦੋ ਸੀਟਾਂ ਤੋਂ ਹਾਰੇ ਕਹਿ ਰਹੇ ਹੋ ਨਾ?
ਦੋ ਸੀਟਾਂ ਤੋਂ ਹਾਰੇ, ਕੰਮ ਵੀ ਕੋਈ ਨਹੀਂ ਕਰ ਸਕੇ।
ਹੂੰ ਹੂੰ ਹੂੰ
ਮੈਂ ਅੱਛਾ ਹੋਰ ਦੱਸਦਾ, ਜਦੋਂ ਇਹ ਟੈਕਨੀਕਲ ਐਜੂਕੇਸ਼ਨ ਮਿਨਿਸਟਰ ਸੀਗੇ, ਇਹਨਾਂ ਨੇ ਮਿਨਿਸਟਰ ਆਣ ਕੇ ਯੂਨੀਵਰਸਿਟੀਆਂ, ਕਾਲਜ, ਆਈਟੀਆਈ, ਪੋਲੀਟੈਕਨੀਕਲ ਬਣਾਉਂਦੇ ਹੁੰਦੇ ਆ।
ਹੂੰ ਹੂੰ
ਇਹ ਜਦੋਂ ਮੰਤਰੀ ਬਣੇ ਤਾਂ ਮੈਂ ਆਦਮਪੁਰੋਂ ਜਿੱਤਿਆ ਸੀ ਐਮਐਲਏ, ਇਹਨਾਂ ਨੇ ਬਦਲਾ ਲਊ ਭਾਵਨਾ ਨਾਲ ਮੇਰੇ ਆਦਮਪੁਰ ਦੀ ਆਈਟੀਆਈ ਬੰਦ ਕਰ ਦਿੱਤੀ।
ਹੂੰ
ਮੈਂ ਬਹੁਤ ਵਿਧਾਨ ਸਭਾ 'ਚ ਬੜੇ ਸਵਾਲ ਲਾਏ, ਬੜੀ ਜ਼ਿਰ੍ਹਾ ਹੋਈ, ਬਲਕਿ ਦੋ ਵਾਰੀ ਇਹਨਾਂ ਨੇ ਫਲੋਰ ਦੇ ਉੱਤੇ ਆਸ਼ਵਾਸਨ ਵੀ ਦਿੱਤਾ, ਮੈਂ ਚਲਾ ਦੂੰ, ਮੈਂ ਚਲਾ ਦੂੰ, ਪਰ ਸਾਡੇ ਇੱਥੋਂ ਸਾਰਾ ਸਟਾਫ ਹੋਰ ਪਾਸੇ ਭੇਜ ਦਿੱਤਾ, ਫਰਨੀਚਰ ਚੁੱਕ ਕੇ ਲੈ ਗਏ ਚੰਨੀ ਜੀ, ਇੱਥੋਂ ਸਾਰੀਆਂ ਮਸ਼ੀਨਰੀ ਮੈਂ ਲਿਆਂਦੀ ਸੀ ਜਦੋਂ ਸਾਡੇ, ਉਹ ਸਾਰੀ ਚੁੱਕ ਕੇ ਲੈ ਗਏ।
ਹੂੰ
ਸੋ ਇੱਥੇ ਕਿਹੜੇ ਕੰਮ ਦੇ ਬੇਸ ਤੇ ਆਏ ਹੋ,
ਹੂੰ ਠੀਕ ਹੈ। ਸੋ ਇੱਕ ਆਖਰੀ ਜੀ
ਜਾਂ ਆਪਣਾ ਉਹਨਾਂ ਦਾ ਪਹਿਲਾ ਐਸਾ ਕਿਹੜਾ ਕੰਮ ਆ?
ਹੂੰ
ਹੂੰ ਤੁਹਾਨੂੰ ਸਾਰਾ ਤਾਂ ਪਤਾ ਲੱਗ ਗਿਆ ਹੁਣ ਬਈ ਉਹਨਾਂ ਦੇ ਭਾਂਜੇ ਕੋਲੋਂ ਦਸ ਕਰੋੜ ਰੁਪਈਆ ਉਹਨਾਂ ਦੇ ਕਲੋਜ਼ ਰਿਸ਼ਤੇਦਾਰਾਂ ਕੋਲੋਂ ਰਿਕਵਰ ਹੋਇਆ ਕਰਪਸ਼ਨ ਦਾ, ਇਲੀਗਲ ਮਾਈਨਿੰਗ ਦਾ।
ਹੂੰ ਹੂੰ ਹੂੰ
ਆਈਏਐਸ ਅਫਸਰ ਨੇ ਉਹਨਾਂ ਦੇ ਉੱਤੇ ਦੋਸ਼ ਲਾਏ ਕਿ ਮੈਨੂੰ ਅਸ਼ਲੀਲ WhatsApp messages ਭੇਜੇ ਆ। ਮੁੱਖ ਮੰਤਰੀ ਅਮਰਿੰਦਰ ਸਿੰਘ ਜੀ ਨੇ ਇਹਨਾਂ ਕੋਲੋਂ ਨੀਚੇ ਬੈਠ ਕੇ ਮਾਫੀ ਮੰਗਵਾਈ, ਕਿਉਂਕਿ ਆਈਏਐਸ ਅਫਸਰ ਕਹਿੰਦੇ ਸੀ ਵੀ ਇਹ ਇੱਕ ਐਸਾ ਮੰਤਰੀ ਹੈ ਜਿਹੜੇ ਇਹੋ ਜਿਹੀਆਂ ਕਰਤੂਤਾਂ ਕਰ ਰਿਹਾ।
ਹੂੰ
ਇਹ ਮੈਂ ਨਹੀਂ ਕਹਿ ਰਿਹਾ, ਇਹ ਕਾਂਗਰਸ ਦੇ ਐਮਐਲਏ ਕਹਿ ਰਹੇ ਆ ਜਲੰਧਰ ਦੇ, ਬਈ ਆਹ ਦੇਖੋ ਜੀ, ਆਹ ਚੰਨੀ ਜੀ ਦੀ ਪ੍ਰਾਪਤੀ ਹੈ।
ਹੂੰ ਹੂੰ ਹੂੰ
ਸੋ ਜੇ ਇਸ ਪ੍ਰਾਪਤੀ ਦੇ ਕਰਕੇ ਕਾਂਗਰਸ ਨੇ ਉਹਨਾਂ ਨੂੰ ਜਲੰਧਰ ਚੋਂ ਟਿਕਟ ਦਿੱਤਾ, ਫਿਰ ਉਹਨਾਂ ਨੂੰ ਬਹੁਤ ਮੁਬਾਰਕਾਂ।
ਹੂੰ ਹੂੰ ਇੱਕ ਆਖਰੀ ਸਵਾਲ ਟੀਨੂ ਸਾਹਿਬ, ਕਿਉਂਕਿ ਇਹ ਬਹੁਤ ਅਹਿਮ ਹੈ। ਕੇਜਰੀਵਾਲ ਸਾਹਿਬ ਇਸ ਵੇਲੇ ਜੇਲ੍ਹ ਦੇ ਵਿੱਚ ਨੇ ਔਰ ਜਿੰਮਾ ਜਿਹੜਾ ਹੈ ਉਹ ਪੂਰਾ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਹੋਇਆ। ਕੱਲ ਤੁਹਾਡੇ ਨਾਲ ਰੋਡ ਸ਼ੋਅ ਵੀ ਜਲੰਧਰ ਚ ਕਰਕੇ ਗਏ ਨੇ। ਕਿੱਦਾਂ ਦੇਖਦੇ ਹੋ, ਕੇਜਰੀਵਾਲ ਸਾਹਿਬ ਦੀ ਜੇਲ੍ਹ ਦੇ ਵਿੱਚ ਹੋਣਾ ਕੁਝ ਇਫੈਕਟ ਪਾ ਰਿਹਾ ਪਾਰਟੀ ਦੇ ਵਿੱਚ ਜਾਂ ਫਿਰ ਪਾਰਟੀ ਦਾ ਮਨੋਬਲ ਕਿਸ ਤਰੀਕੇ ਨਾਲ ਸੀ?
ਦੇਖੋ, ਕੇਂਦਰ ਦੀ ਸਰਕਾਰ ਨੇ, ਨਰਿੰਦਰ ਮੋਦੀ ਸਾਹਿਬ ਨੇ ਤਾਂ ਇਸ ਕਰਕੇ ਉਹਨਾਂ ਨੂੰ ਜੇਲ੍ਹ 'ਚ ਪਾਇਆ ਸੀ ਬਈ ਆਮ ਆਦਮੀ ਪਾਰਟੀ ਦੀ ਇਲੈਕਸ਼ਨ ਦੀ ਮੂਵਮੈਂਟ ਜਿਹੜੀ ਆ ਉਹ ਸਾਰੀ ਟੁੱਟ ਜਾਏਗੀ।
ਹੂੰ ਹੂੰ ਹੂੰ
ਪਰ ਉਹਨਾਂ ਨੂੰ ਜੇਲ੍ਹ ਵਿੱਚ ਪਾਉਣ ਦੇ ਨਾਲ ਲੋਕਾਂ ਵਿੱਚ ਇੱਕ ਸਵਾਲ ਜਾ ਰਿਹਾ ਬਹੁਤ ਵੱਡਾ। ਲੋਕ ਇਹ ਆਮ ਲੋਕ ਕਹਿੰਦੇ ਆ ਹੁਣ ਮੀਟਿੰਗਾਂ ਜਲਸਿਆਂ 'ਚ ਕਿ ਕੇਂਦਰ ਸਰਕਾਰ ਜ਼ਿਆਦਤੀ ਕਰ ਰਹੀ ਆ, ਜ਼ੁਲਮ ਕਰ ਰਹੀ ਆ।
ਹੂੰ ਹੂੰ
ਸੋ ਇਸੇ ਕਰਕੇ ਲੋਕ ਆਮ ਕਹਿੰਦੇ ਆ ਵੀ ਜ਼ੁਲਮ ਦਾ ਜਵਾਬ ਵੋਟ ਨਾਲ ਦੇਵਾਂਗੇ ਹੁਣ ਕੇਂਦਰ ਸਰਕਾਰ।
ਹੂੰ
ਤੇ ਕੇਜਰੀਵਾਲ ਸਾਹਿਬ ਜੇ ਬਾਹਰ ਹੁੰਦੇ ਤਾਂ ਵੀ ਫਾਇਦਾ ਸੀ, ਜੇ ਹੁਣ ਜੇਲ੍ਹ 'ਚ ਆ ਤਾਂ ਵੀ ਫਾਇਦਾ ਹੈ।
ਹੂੰ ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਟੀਨੂ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
Thank you, thank you.
ਸੋ ਇਸ ਸਾਡੇ ਨਾਲ ਜਲੰਧਰ ਦੇ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਪਵਨ ਕੁਮਾਰ ਟੀਨੂ, ਜੋ ਕਿ ਸਿੱਧੇ ਤੌਰ ਦੇ ਉੱਤੇ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਪਾਰਟੀ ਜਿਹੜੀ ਆ ਉਹ ਤਿਆਰ ਬੈਠੀ ਹੈ ਔਰ ਸਿੱਧੇ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੁਰਮ ਦਾ ਜਵਾਬ ਜਿਹੜਾ ਉਹ ਵੋਟ ਨਾਲ ਦਿੱਤਾ ਜਾਏਗਾ। ਕੈਮਰਾ ਪਰਸਨ ਰਵਿੰਦਰ ਦੇ ਨਾਲ ਸਾਜਿੰਦਰ ਨਰੂਲਾ, Living India News, Jalandhar.